ਦੀ ਐਡਿਪ ਪਲੈਟਫਾਰਮ ਤੋਂ ਤੁਹਾਡਾ ਜੀਤ ਹੈ ਬਾਰੇ ਜੀ ਨਾ ਬੋਲ ਕੇ ਆਪਣਾ ਸੋ ਮੈਂ ਡਾਕਟਰ ਪਰਮਪ੍ਰੀਤ ਸਿੰਘ ਸੀਨੀਅਰ ਆਰਥੋਪੈਡਿਕ ਕੰਸਲਟੈਂਟ ਐਂਡ ਚੀਫ ਆਫ ਪੇਨ ਕਲੀਨਿਕ ਅਮਨਦੀਪ ਹਸਪੀਟਲ ਵੱਲੋਂ ਆਪ ਸਭ ਨੂੰ ਜਿਹਨਾਂ ਨੂੰ ਕਹਿਣਾ ਵੈਲਕਮ ਕਰਦਾ ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਵਿਸ਼ਾ ਹੈ ਉਹ ਇਹ ਹੈਗਾ ਕਿ ਅਸੀਂ ਇੱਥੇ ਅਮਨਦੀਪ ਹਸਪੀਟਲ ਵਿੱਚ ਜਿਹੜੀ ਪੇਨ ਕਲੀਨਿਕ ਆ ਉਹਦੇ ਵਿੱਚ ਇੱਕ ਮਾਈਲਸਟੋਨ ਅਚੀਵ ਕੀਤਾ ਹੈ ਅਸੀਂ 5000 ਜਿਹੜੇ ਕੇਸਸ ਕਰ ਚੁੱਕੇ ਹਾਂ ਜਿਹਦੇ ਵਿੱਚ ਕਿ PRP ਐਂਡ RFA ਬੋਥ ਕੰਬਾਈਨਡ ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਅਤੇ ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ ਅਸੀਂ RFA ਜਿਹੜੀ ਇੱਕ ਮੋਡੈਲਿਟੀ ਯੂਜ਼ ਕਰਦੇ ਹਾਂ ਇਦੇ ਉੱਪਰ ਇੱਕ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਇਹਦਾ ਆਪਣਾ ਰਿਸਰਚ ਵਰਕ ਜਿਹੜਾ ਹੈਗਾ ਉਹ ਅਸੀਂ ਪਬਲਿਸ਼ ਕਰਵਾਇਆ ਹੈਗਾ ਉਹ ਪਬਲਿਸ਼ ਉਹਦੀ ਪਬਲੀਕੇਸ਼ਨ ਹੋਈ ਹੈ ਸੋ ਉਹਨੂੰ ਵੀ ਆਪਾਂ ਸੈਲੀਬ੍ਰੇਟ ਕਰਨ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਆਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੰਡੀਆ ਤੋਂ ਇਸ ਕਿਸਮ ਦਾ ਫਸਟ ਟਾਈਮ ਰਿਸਰਚ ਵਰਕ ਹੈਗਾ ਇੰਨੇ ਵੱਡੇ ਨੰਬਰ ਆਫ ਕੇਸਿਸ ਵਿੱਚ ਜਿਹੜਾ ਕਿ ਅਸੀਂ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਡਾਕੂਮੈਂਟ ਕਰ ਪਏ ਆਂ ਸੋ ਦੋਸਤੋ ਮੇਰੇ ਨਾਲ ਡਾਕਟਰ ਸੁਆਗਤੇਸ਼ ਬਸਤੀਆ ਬੈਠੇ ਆ ਇਹ ਆਰਥੋਪੈਡਿਕ ਸਰਜਨ ਨੇ ਐਂਡ ਏ ਸੀਓ ਨੇ ਐਲੀਵिएट ਪੇਨ ਕਲੀਨਿਕਸ ਬੈਂਗਲੌਰ ਤੋਂ ਸੋ 2021 ਦੇ ਵਿੱਚ ਜਿਹੜਾ ਹੈਗਾ ਅਸੀਂ ਰਲ ਕੇ ਅਮਨਦੀਪ ਐਲੀਵिएट ਪੇਨ ਕਲੀਨਿਕ ਦੀ ਸ਼ੁਰੂਆਤ ਕੀਤੀ ਸੀ ਇਸ ਹਸਪੀਟਲ ਦੇ ਵਿੱਚ ਐਂਡ ਹੌਲੀ-ਹੌਲੀ ਜਿਹੜੇ ਅਮਨਦੀਪ ਹਸਪੀਟਲਸ ਗਰੁੱਪ ਦੇ ਹਸਪੀਟਲਸ ਹੋਰ ਨੇ ਇਸ ਤਰ੍ਹਾਂ ਕਿ ਤਰਨਤਾਰਨ ਫਿਰੋਜ਼ਪੁਰ ਜੰਮੂ ਸ਼੍ਰੀਨਗਰ ਪਠਾਨਕੋਟ ਉਹਨਾਂ ਸਾਰਿਆਂ ਦੇ ਵਿੱਚ ਵੀ ਜਿਹੜਾ ਹੈਗਾ ਨਾਨ ਸਰਜਿਕਲ ਪੇਨ ਮੈਨੇਜਮੈਂਟ ਦਾ ਕੰਮ ਜਿਹੜਾ ਹੈਗਾ ਹੁਣ ਦੀ ਡੇਟ ਵਿੱਚ ਹੋ ਰਿਹਾ ਹੈ ਤੇ ਸਾਰੀਆਂ ਲੇਟੈਸਟ ਮੋਡੈਲਿਟੀਆਂ ਜਿਹੜੀਆਂ ਅਸੀਂ ਯੂਜ਼ ਕਰ ਰਹੇ ਹਾਂ ਇਹ ਸਾਰੀਆਂ ਐਸ ਪਰ ਦਾ ਗਲੋਬਲ ਸਟੈਂਡਰਡਸ ਯੂਜ਼ ਹੋ ਰਹੀਆਂ ਸੋ ਇਸ ਚੀਜ਼ ਨੂੰ ਹੋਰ ਮੈਂ ਡਾਕਟਰ ਸਵਾਗਤੇਸ਼ ਨੂੰ ਰਿਕੁਐਸਟ ਕਰਦਾ ਹਾਂ ਕਿ ਤੁਹਾਨੂੰ ਇਹਦੇ ਬਾਰੇ ਇਹ ਵੀ ਥੋੜੀ ਜਾਣਕਾਰੀ ਦੇ ਦੇਣ ਹੁਣ ਤੱਕ ਕਿੰਨੀ ਪ੍ਰਾਪਤੀ ਹੋ ਚੁੱਕੀ ਹੈ ਅਸੀਂ ਹੁਣ ਤੱਕ ਜੀ ਮੋਰ ਥੈਨ 5000 ਜਿਹੜੇ ਕੇਸਿਸ ਹੈਗੇ ਆ ਉਹ ਇੱਥੇ ਜਿਹੜੇ ਕੰਪਲੀਟ ਕਰ ਚੁੱਕੇ ਆ ਤੇ ਰੀਸੈਂਟਲੀ ਜਿਹੜਾ ਇਹਦੇ ਤੇ ਅਸੀਂ ਰਿਸਰਚ ਵਗੈਰਾ ਵੀ ਆਪਣੀ ਸਬਮਿਟ ਕੀਤੀ ਹੈ। ਰਿਸਪਾਂਸ ਬਹੁਤ ਅੱਛਾ ਹੈ ਜੀ। ਸੋ ਇਹ ਇੱਕ ਮੈਡੀਕਲ ਰਿਸਰਚ ਦੇ ਨਾਲ ਵੀ ਜੁੜਿਆ ਹੋਇਆ ਵਿਸ਼ਾ ਹੈ। ਇਹਦੇ ਨਾਲ ਪੇਸ਼IENTS ਨੂੰ ਵੀ ਬੈਨੀਫਿਟ ਮਿਲਦਾ ਹੈ। ਅਸੀਂ ਫਰਜ਼ ਕਰ ਲਈਏ ਕਿ ਨਾਨ ਸਰਜਿਕਲ ਮੈਥਡਸ ਦੀ ਜੇ ਗੱਲ ਕਰੀਏ ਕਿ ਬਿਨਾ ਆਪਰੇਸ਼ਨ ਤੋਂ ਵੀ ਕਰਦੇ ਆ ਇਹਨੂੰ ਯੂਜ਼ ਐਂਡ ਅਸੀਂ ਆਪਣੇ ਜਿਹੜੇ ਪੇਸ਼IENTS ਦੀਆਂ ਸਰਜਰੀਜ਼ ਕੀਤੀਆਂ ਅਸੀਂ ਉਹਨਾਂ ਦੇ ਵਿੱਚ ਵੀ ਇਸ ਨੂੰ ਹੋਰ ਦੇ ਵਿੱਚ ਲਿਆਂਦਾ ਇਸਤੇਮਾਲ ਵਿੱਚ ਲਿਆਂਦਾ ਤੇ ਉਹਨਾਂ ਨਾਲ ਵੀ ਸਾਨੂੰ ਸਾਡੇ ਮਰੀਜ਼ਾਂ ਨੂੰ ਵੀ ਜਿਹੜਾ ਕਾਫੀ ਫਾਇਦਾ ਮਿਲਿਆ ਲੋਕ ਸਰ ਪੀ ਆਰ ਪੀ ਤੇ ਆਰਾ ਤੇ ਕੀ ਚੀਜ਼ ਹੈ ਇਹ ਲੋਕ ਵਿਸ਼ਵਾਸ ਕਰਦੇ ਸੀ ਜੀ ਚੀਨੂ ਸਰਜੀ ਨੂੰ ਲੈ ਕੇ ਜਾਂਦੇ ਹੁੰਦੇ ਇਹ ਡਾਕੂਮੈਂਟਡ ਐਵਿਡੈਂਸ ਬੇਸ ਚੀਜ਼ ਹੈ ਜੀ ਮੈਡੀਕਲ ਸਾਇੰਸ ਦੇ ਵਿੱਚ ਸੋ ਤਾਨੂੰ ਸਮਝਣ ਦੀ ਗੱਲ ਇਹ ਹੈ ਕਿ ਇਹਦਾ ਇਸਤੇਮਾਲ ਕਿਸ ਵਿੱਚ ਕੀਤਾ ਜਾ ਸਕਦਾ ਹੈ ਕਿਸ ਵਿੱਚ ਨਹੀਂ ਕੀਤਾ ਜਾ ਸਕਦਾ ਹੈ ਸੋ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਪੇਸ਼ੈਂਟਸ ਨੂੰ ਇੰਡੀਕੇਸ਼ਨਸ ਕਿ ਵੈਦਰ ਇਸ ਮਰੀਜ਼ ਨੂੰ ਇਸ ਚੀਜ਼ ਦੀ ਲੋੜ ਜਾਂ ਜ਼ਰੂਰਤ ਹੈ ਜਾਂ ਨਹੀਂ ਉਹ ਸਾਰੀ ਚੀਜ਼ ਡਾਕੂਮੈਂਟ ਕਰਕੇ ਹੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ ਤਾਂ ਕਿ ਇਦਾਂ ਰਿਜ਼ਲਟ ਵਧੀਆ ਆ ਸਕਣ ਆਦਰਵਾਇਜ਼ ਇਹਦੇ ਰਿਜ਼ਲਟਸ ਨਹੀਂ ਆ ਸਕਦੇ ਸਰ ਕਿੰਨੇ ਟਾਈਮ ਤੋਂ ਚੱਲ ਰਿਹਾ ਮਤਲਬ ਕਿਦੋਂ ਸਟਾਰਟ ਹੋਇਆ ਮਤਲਬ ਕਿੰਨੇ ਟੋਟਲ ਹੋ ਗਏ ਨੇ ਜੋ ਪੜਾ ਰਹੇ ਨੇ ਕਿਦੋਂ ਤੋਂ ਸਟੱਡੀਿੰਗ ਕੀਤੀ ਦੀ ਹੈ ਜੀ ਅਸੀਂ 2021 ਦੇ ਵਿੱਚ ਜਿਹੜਾ ਹੈਗਾ ਇਹਨੂੰ ਇਹਦੀ ਇਨੌਗਰੇਸ਼ਨ ਕੀਤੀ ਸੀਗੀ ਡਾਕਟਰ ਸਵਾਗਤ ਇਹ ਸ਼ੋਦੋਂ ਵੀ ਇਹਨਾਂ ਦੀ ਟੀਮ ਅਤੇ ਅਸੀਂ ਇੱਥੇ ਮਿਲ ਕੇ ਆ 2021 ਦੇ ਵਿੱਚ ਇਹਨੂੰ ਜਿਹੜਾ ਹੈਗਾ ਹੋਂਦ ਲਿਆਂਦਾ ਸੀਗਾ ਤੇ ਟੈਕਨੀਕਲ ਕੋਲਾਬੋਰੇਸ਼ਨਸ ਦੇ ਨਾਲ ਕਰਦੇ ਕਰਦੇ ਹੁਣ ਅਸੀਂ 2025 ਦੇ ਵਿੱਚ ਵੀ ਅਸੀਂ ਇਕੱਠੇ ਜਿਹੜਾ ਇਸ ਨੂੰ ਗਾਂਵ ਵੀ ਲੈ ਕੇ ਜਾ ਰਹੇ ਹਾਂ ਸਰ ਇਹ ਦਾ ਫੁੱਲ ਫਾਰਮ ਕੀ ਹੈ ਪੀ ਆਰ ਪੀ ਦੀ ਫੁੱਲ ਫਾਰਮ ਕੀ ਹੈ ਜੀ ਮੈਂ ਆਪਕੋ ਸਮਝਾਤਾ ਹੂੰ ਜੀ ਡਾਕਟਰ ਮੈਂ ਥੋੜਾ ਆਪਕੋ ਬੈਕਗ੍ਰਾਉਂਡ ਦਿੰਦਾ ਹੂੰ ਜਿਸसे ਆਪਕੋ ਜੋ ਟੇਕਿੰਗ ਫਰੋਮ ਵੈਬ ਡਾਕਟਰ ਪਰਮਪ੍ਰੀਤ ਹੈਜ਼ ਯੂ ਨੋ ਲੈਪਟਾਪ पहले तो फर्स्ट ऑफ ऑल आई वांट टू कॉन्ग्रेचुलेट द होल टीम हमारा जो जॉइंट वेंचर है यामनदीप अलीवेड पेन मैनेजमेंट तीन साल में हमने 5000 प्रोसीजर्स और लोगों को पॉजिटिवली टच किया है ये एक सिग्निफिकेंट अचीवमेंट इन इट है अब जैसे आप पूछ रहे थे फर्स्ट ये लोगों को समझना बहुत ज़रूरी है कि पेन मैनेजमेंट का एप्लीकेशन किधर होता है ठीक है सर्जरी के बारे में सबको पता है बट आपको समझाने के लिए पेन क्रॉनिक पेन हर घर में एक इंसान क्रॉनिक पेन से सफ़र कर रहा है भले ही वो क्रॉनिक फुट एंड एंकल पेन हो घुटने का पेन हो कंधे का पेन हो सो so, जब ये क्रॉनिक पेन होना शुरू होता है और जो क्रॉनिक कंडीशन का लास्ट स्टेज है जहाँ पे जनरली सर्जरी की जरूरत पड़ती है वो जो जर्नी है जब पेशेंट का प्रॉब्लम शुरू होता है जब वो लेट थर्टीज या अर्ली फोर्टीज में है और जब तक वो सर्जरी के लिए ठीक होता है जब तक जब जब तक वो सर्जरी के लिए इंडिकेटेड होता है फिफ्टी फाइव सिक्सटी तक पहुँचते हुए उस दौरान भी हम बहुत कुछ कर सकते हैं वो सारी ट्रीटमेंट्स हम पेन मैनेजमेंट में करते हैं अब पीआरपी पी जो आप पूछ रहे थे उसका मतलब है प्लेटलेट रिच प्लाज्मा इसको हम लोग रीजेनरेटिव ट्रीटमेंट बोलते हैं रीजेनरेटिव ट्रीटमेंट और या बायोलॉजिकल ट्रीटमेंट ऑल्सो बोलते हैं पेशेंट का खुद का ब्लड लिया जाता है तीस एम एल तीस एम से हम लोग हाई स्पीड सर्ट्रिफिकेशन करते हैं उसमें से प्लेटलेट्स निकाले जाते हैं तो सेम प्लेटलेट्स को लाइव एक्सरे और लाइव अल्ट्रासाउंड के यूज से हम लोग डिजायर्ड एरिया में इंजेक्ट करते हैं शोल्डर के इश्यूज़ हैं तो शोल्डर में किस टेंडन में इश्यू है शोल्डर जॉइंट में इश्यू है जहाँ पे भी प्रॉब्लम है उधर हम लोग इंजेक्ट करते हैं सो बेसिकली इससे क्या होता है बॉडी जब आपको चोट लगती है तो बॉडी अपने आप हील होती है लेकिन कभी कभार वो हील नहीं होती चोट और वो क्रॉनिक बन जाती है वो अनहील जब हम लोग आपके प्लेटलेट्स उसी जगह पर डालते हैं तो बॉडी के जो नेचुरल हीलिंग है हम उसको स्टिमुलेट कर रहे हैं So, हम बाकी कुछ बाहर का कुछ नहीं कर रहे हैं हम बायोलॉजिकल ट्रीटमेंट में आपके ओन बॉडीज हीलिंग कैपेसिटी को यूज करके आपको बेटर कर रहे हैं ये देखिए द ब्यूटी अबाउट पेन मैनेजमेंट की ये प्रोसीजर्स बायोलॉजिकल ट्रीटमेंट्स इसका साइड इफेक्ट प्रोफाइल पेन किलर से भी कम है अब पेन किलर आपने सुना होगा जब लोग ले लेते हैं बिना डॉक्टर के रिकमेंडेशन से किडनी खराब हो जाती है गैस्ट्रिक प्रॉब्लम हो जाती है कितनी और दिक्कत हो सकती है ये बायोलॉजिकल ट्रीटमेंट है जब आपके खुद के प्लेटलेट्स आपकी बॉडी से या आपके स्टेम सेल्स आपकी बॉडी से आपकी बॉडी में इंजेक्ट हो रहे हैं तो उसको वो फॉरेन सब्सटेंस जैसे नहीं देखता है तो बॉडीज में उसमें कोई क्रॉस रिएक्शन नहीं होता है बट अ नेचुरल और बायोलॉजिकल वे है लीस्ट साइड इफेक्ट्स आप बोल सकते हैं इन ट्रीटमेंट्स के एज देर में कवरिंग होती है इसकी आपने से हो, इसकी आपने ब्लड सेल चेंज किए शोल्डर पे लगाए कवरिंग की क्या रिजल्ट है इसके तो ये इस इस इसका सिंपल आंसर नहीं है अभी आपका 20% डैमेज है आप पहली सेटिंग में आपका सही होना शुरू हो जाएगा आपका डैमेज थोड़ा ज्यादा है तो आपके थोड़े सेटिंग्स ना दूसरे से, से, सेकेंड या थर्ड सेटिंग में आपको चेंजेस समझ में आएंगे सो so, इंसान की जो प्रॉब्लम है कितनी सिवियरिटी ऑफ द प्रॉब्लम है वो भी फर्क पड़ता है जो लोग अर्ली जितनी आप अर्ली एज में आए जिसको कोई चालीस साल का है उसको घुटना दर्द होना शुरू हुआ है या शोल्डर दर्द होना शुरू हुआ है थोड़ी सी प्रॉब्लम है ਉਹ ਬੈਸਟ ਚਾਂਸ ਹੈ ਕਿ ਕੁਇਕਲੀ ਰਿਕਵਰ ਹੋ ਜਾਏ ਜਿੰਨੀ ਜ਼ਿਆਦਾ ਪ੍ਰੋਬਲਮ ਹੋਊਗਾ ਥੋੜਾ ਜ਼ਿਆਦਾ ਟਾਈਮ ਲੱਗੇਗਾ ਸਹੀ ਗੱਲ ਹੈ ਡੀ ਕੇ ਕੀ ਟਾਈਮਿੰਗ ਹੈ ਜਾਂ ਆਪਣੇ ਆ ਜਿਹੜੀ ਪੇਨ ਕਲੀਨਿਕ ਦੀ ਆਪੀਡੀ ਹੈ ਜੇ ਉਹ ਡੇਲੀ ਇੱਥੇ ਹੋ ਰਹੀ ਹੈਗੀ ਆ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਸੋ ਡੇਲੀ ਬੇਸਿਸ ਤੇ ਅਸੀਂ ਪੇਸ਼ੈਂਟਸ ਨੂੰ ਇੱਥੇ ਦੇਖ ਰਹੇ ਆ ਸਕ੍ਰੀਨ ਕਰ ਰਹੇ ਆ ਅਤੇ ਜੇਕਰ ਉਹਨਾਂ ਨੂੰ ਪ੍ਰੋਸੀਜਰ ਵੀ ਕਰਾਉਣ ਦੀ ਜ਼ਰੂਰਤ ਹੈ ਤੇ ਉਹ ਵੀ ਸੇਮ ਲਾਈ ਹੋ ਰਿਹਾ ਇੱਕ ਚੀਜ਼ ਮੈਂ ਹੋਰ ਤੁਹਾਨੂੰ ਸਾਰਿਆਂ ਨੂੰ ਐਲੈਬੋਰੇਟ ਕਰਨਾ ਚਾਹਵਾਂਗਾ ਜਿਹੜੀ ਸਮਝਣ ਵਾਲੀ ਗੱਲ ਹੋਰ ਹੈ ਜਿਸ ਨਾਲ ਕਿ ਲੋਕਾਂ ਨੂੰ ਇਹਦੇ ਬਾਰੇ ਹੋਰ ਕਲੈਰਿਟੀ ਮਿਲੇ ਸਾਡੇ ਦੇਖਣ ਵਾਲੇ ਸੁਰਤਿਆਂ ਨੂੰ ਉਹ ਇਹ ਹੈ ਕਿ ਇਹਦੇ ਵਾਸਤੇ ਕੋਈ ਤੁਹਾਨੂੰ ਦਾਖਲ ਹੋਣ ਦੀ ਜ਼ਰੂਰਤ ਨਹੀਂ ਪੈਂਦੀ ਹਸਪੀਟਲ ਦੇ ਵਿੱਚ ਇਹ ਕੋਈ ਸਰਜਿਕਲ ਤਰੀਕੇ ਨਾਲ ਇਹਨੂੰ ਇਸਤੇਮਾਲ ਅਸੀਂ ਨਹੀਂ ਕਰ ਰਹੇ ਜੇਕਰ ਅਸੀਂ ਸਿਰਫ ਕ੍ਰੋਨਿਕ ਪੇਨ ਨੂੰ ਮੈਨੇਜ ਕਰਨ ਦੀ ਗੱਲ ਕਰੀਏ ਹੁਣ ਜੇਕਰ ਕਿਸੇ ਮਰੀਜ਼ ਦੇ ਸਰਜਰੀ ਹੋਣੀ ਹੈ ਉਹਦੀ ਗੋਡੇ ਇੰਨੇ ਜ਼ਿਆਦਾ ਜਾਂ ਚੂਲਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਤੋਂ ਉਹ ਮਰੀਜ਼ ਵਾਸਤੇ ਸਰਜਰੀ ਹੀ ਇੰਡੀਕੇਟਡ ਹੈ ਪਰ ਜਿਹੜੇ ਮਰੀਜ਼ ਦੀ ਸਰਜਰੀ ਨਹੀਂ ਹੋਣੀ ਉਹਦੀ ਹਜੇ ਕਹਿ ਲੋ ਕਿ ਬਿਮਾਰੀ ਜਿਹੜੀ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੈ 25 ਤੋਂ 50% ਤੱਕ ਡੈਮੇਜ ਹੈ ਤੇ ਕੀ ਅਸੀਂ ਉਹਨਾਂ ਮਰੀਜ਼ਾਂ ਦੀ ਸਿਰਫ ਖਾਣ ਵਾਲੀਆਂ ਗੋਲੀਆਂ ਦੇ ਕੇ ਜਾਂ ਦਵਾਈਆਂ ਦੇ ਕੇ ਉਹਨਾਂ ਨੂੰ ਨਹੀਂ ਠੀਕ ਕੀਤੀ ਜਾ ਸਕਦੀ ਸੋ ਇਹ ਜਿਹੜੀਆਂ ਮੋਡੈਲਿਟਰੀਜ਼ ਨੇ ਜਿਹੜੀਆਂ ਟ੍ਰੀਟਮੈਂਟ ਆਪਸ਼ਨਸ ਨੇ ਇਹ ਉਹਨਾਂ ਪੇਸ਼ੈਂਟਸ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਨੇ ਲਾਭਕਾਰੀ ਨੇ ਜਿਹੜੇ ਮਰੀਜ਼ਾਂ ਦੇ ਵਿੱਚ ਸ਼ੁਰੂਆਤੀ ਤੌਰ ਦੇ ਚੇਂਜਸ ਆਣੇ ਸ਼ੁਰੂ ਹੋ ਗਏ ਹਨ ਭਾਵੇਂ ਉਹ ਜਲਦੀ ਉਮਰ ਦੇ ਵਿੱਚ ਹੋ ਗਏ ਹਨ ਐਂਡ ਜੇਕਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਕੋਈ ਸੱਟ ਲੱਗੀ ਹੈ ਜਿਸ ਕਰਕੇ ਇੱਕ ਤੁਸੀਂ ਕਹਿ ਲੋਗੇ ਸੱਟ ਇੰਨੀ ਜ਼ਿਆਦਾ ਨਹੀਂ ਹੈ ਕਿ ਉਹ ਉਹਦਾ ਸਰਜਰੀ ਕੀਤੀ ਜਾ ਸਕੇ ਪਰ ਉਹ ਉਹਦੇ ਕਰਕੇ ਮਰੀਜ਼ ਨੂੰ ਪਰੇਸ਼ਾਨੀ ਅਤੇ ਦਿੱਕਤ ਵੀ ਆ ਰਹੀ ਹੈ ਸੋ ਇਹਨਾਂ ਮਰੀਜ਼ਾਂ ਵਾਸਤੇ ਜਿਹੜੀਆਂ ਮੋਡੈਲਿਟੀਆਂ ਨੇ ਸਾਰੀਆਂ ਬਹੁਤ ਫਾਇਦੇਮੰਦ ਹਨ ਸਰ ਕੋਸਤੀ ਗੱਲ ਕੀਤੀ ਖਰਚਾ ਕਿੰਨਾ ਕੁ ਆ ਜਾਏਗਾ ਅ ਦੇਖੋ ਕੋਸਟ ਵਾਈਜ਼ ਦੇ ਗੱਲ ਕਰੀਏ ਡਿਫਰੈਂਟ ਮੋਡੈਲਿਟੀਆਂ ਦੇ ਵੱਖਰੇ ਵੱਖਰੇ ਜਿਹੜਾ ਖਰਚਾ ਹੁੰਦਾ ਹੈ ਲੇਕਿਨ ਆਪਾਂ ਇਹ ਬਹੁਤੇ ਮਹਿੰਗੇ ਪ੍ਰੋਸੀਜਰ ਨਹੀਂ ਹੁੰਦੇ ਕਿਉਂਕਿ ਇਹਦੇ ਵਿੱਚ ਕੋਈ ਐਨਸਥੀसिया ਜਾਂ ਹੋਰ ਐਕਸਟਰਾ ਦਵਾਈਆਂ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ ਜੋ ਕਿ ਕਰਨਾ ਹੋਰ ਸਰਜਰੀਜ਼ ਵਿੱਚ ਪੈ ਸਕਦਾ ਹੈ ਸੋ ਉਹਦੇ ਮੁਕਾਬਲੇ ਜੇ ਗੱਲ ਕਰੀਏ ਤੇ ਤਕਰੀਬਨ 10 ਜਾਂ 15 ਪੈਸੇ ਦਾ ਖਰਚਾ ਹੁੰਦਾ ਸਰ ਪਿੰਡੂ ਖੇਚੇ ਦੇ ਵਿੱਚ ਜਿਆਦਾ ਪ੍ਰੋਬਲਮ ਦੀ ਲੋਕੀ ਵੇਅਰ ਨਹੀਂ ਹੁੰਦੀ ਠੀਕ ਹੈ ਬਹੁਤ ਠੀਕ ਗੱਲ ਕੀਤੀ ਤੁਸੀਂ ਕਿ ਇਹਦਾ ਪੇਨ ਕਲੀਨਿਕਸ ਦੇ ਨਾਲ ਸਾਨਾ ਸਾਡਾ ਜਿਹੜਾ ਲੋਕਾਂ ਨੂੰ ਐਜੂਕੇਟ ਕਰਨ ਦਾ ਵੀ ਇੱਕ ਮਕਸਦ ਹੈ ਤਾਂ ਕਿ ਲੋਕਾਂ ਨੂੰ ਉਹਨਾਂ ਦੀ ਪ੍ਰੋਬਲਮ ਤੋਂ ਜਾਣੂ ਕਰਵਾਇਆ ਜਾ ਸਕੇ ਕਿ ਅਸਲ ਵਿੱਚ ਤੁਹਾਨੂੰ ਕਿੰਨੀਕ ਪ੍ਰੋਬਲਮ ਹੈ ਅਤੇ ਇਹਦਾ ਸਹੀ ਕੀ ਇਲਾਜ ਹੋਣਾ ਚਾਹੀਦਾ ਹੈ ਕੀ ਉਹ ਮਰੀਜ਼ ਦੀ ਸਰਜਰੀ ਹੋਣੀ ਹੈ ਕੀ ਹਜੇ ਮਰੀਜ਼ ਦੇ ਗੋਡੇ ਜਾਂ ਚੂਲੇ ਜਾਂ ਹੋਰ ਕਿਸੇ ਵੀ ਜਿਹੜੇ ਜੋੜਾਂ ਦੇ ਵਿੱਚ ਇੰਨੀ ਪ੍ਰੋਬਲਮ ਵੱਧ ਗਈ ਹੈ ਕਿ ਉਹ ਬਿਨਾਂ ਸਰਜਰੀ ਤੋਂ ਨਹੀਂ ਠੀਕ ਹੋ ਸਕਦਾ ਤੇ ਉਹਨੂੰ ਉਸ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਵੇ ਉਹਨੂੰ ਸਮਝਾਇਆ ਜਾਵੇ ਗਾਈਡ ਕੀਤਾ ਜਾਵੇ ਤਾਂ ਕਿ ਉਹ ਆਪ ਦਾ ਠੀਕ ਟਰੀਟਮੈਂਟ ਕਰਾ ਸਕੇ ਐਂਡ ਅਗਰ ਉਸ ਮਰੀਜ਼ ਨੂੰ ਹਜੇ ਸਰਜਰੀ ਦੀ ਜ਼ਰੂਰਤ ਨਹੀਂ ਹੈ ਜਾਂ ਸ਼ੁਰੂਆਤੀ ਹੈ ਤੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ ਉਹਦੀ ਜਿਹੜੀ ਡਿਜ਼ੀਜ਼ ਪ੍ਰੋਗਰੈਸ਼ਨ ਨੂੰ ਅਰੈਸਟ ਕੀਤਾ ਜਾ ਸਕਦਾ ਹੈ ਉਹਦੀ ਰਫ਼ਤਾਰ ਰੋਕੀ ਜਾ ਸਕਦੀ ਹੈ ਸੋ ਉਸ ਚੀਜ਼ ਵਾਸਤੇ ਵੀ ਅਵੇਅਰਨੈਸ ਵਾਸਤੇ ਜਿਹੜਾ ਪੇਨ ਕਲੀਨਿਕ ਹੈ ਉਹ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਦਾ ਜਿਹੜਾ ਸਾਧਨ ਬਣ ਸਕਦਾ ਹੈ ਸਰਜਰੀ ਸਰਜਰੀ ਸੈਂ ਇੰਸ਼ੋਰੈਂਸ